ਅੰਦਰ ਖਾਤੇ ਰਲੇ ਰੁਲੇ ਤਾਂ ਨਹੀਂ?
ਇਹਦੇ ਨਾਲ ਰਲਣਾ, ਰਲਾਂਗੇ ਜੇ ਕਿਤੇ ਲਿੱਦ ਖਾਣੀ ਵੀ ਪੈ ਗਈ, ਸਾਲੀ ਹਾਥੀ ਦੀ ਖਾਵਾਂਗੇ, ਗਧੇ ਦੀ ਥੋੜੀ ਖਾਵਾਂਗੇ। ਲੈ ਮੇਰਾ ਕੱਖ ਨਾ ਰਵੇ ਜੇ ਮੈਂ ਕਦੀ ਏਦਾਂ ਸੋਚਿਆ ਵੀ ਹੋਵੇ ਵੀ ਮੈਂ ਆਪਣੇ ਤੇ ਹਮਲਾ ਕਰਾਉਣਾ, ਇੰਨੀ ਗਿਰੀ ਸੋਚ ਨਹੀਂ ਹੈਗੀ ਹਨੀ ਦੀ।
ਫਿਲਮ ਦ੍ਰਿਸ਼ਮ ਵਾਲੀ ਗੱਲ ਤਾਂ ਨਹੀਂ ਕਿਤੇ ਵੀ ਸਾਰਾ ਕੁਝ ਆਪ ਸੈੱਟ ਕਰਕੇ ਉਹਦਾ ਮੇਨ ਵਿਲਨ ਕਿਤੇ ਹਨੀ ਨਿਕਲੇ? ਵੀ Honey Sethi ਤੇ ਪ੍ਰਿੰਕਲ ਲੁਧਿਆਣਾ ਇਹ ਆਪਸ ਦੇ ਵਿੱਚ ਲੁਧਿਆਣੇ ਨੂੰ ਜਾਂ ਦੋਰਾਹੇ ਨੂੰ ਕਿਉਂ ਜੰਗ ਦਾ ਮੈਦਾਨ ਬਣਾਉਣ ਲੱਗੇ ਨੇ, ਜੇ ਇਹਨਾਂ ਦਾ ਮਸਲਾ ਟਿਕ ਜੇ, ਕਿਉਂਕਿ ਪੰਜਾਬ ਦੇ ਵਿੱਚ ਹੋਰ ਬੜੇ ਮਸਲੇ ਨੇ। ਲੱਗਦਾ ਉਹ ਪਟਾਕੇ ਚਲਾਉਣੇ ਮਹਿੰਗੇ ਪੈ ਗਏ ਹਨੀ ਨੂੰ।
ਮੈਂ ਪੈ ਗਏ ਪਟਾਕੇ ਚਲਾਉਣੇ ਮਹਿੰਗੇ ਆ, ਹੁਣ ਵੀ ਇਕੱਲਾ ਨਹੀਂ ਫਿਰਦਾ, ਇਹਦਾ ਬੰਦੇ ਦੀ ਜਾਨ ਨਿਕਲੀ ਹੋਵੇ ਵੀ ਇੰਨੇ ਬੰਦੇ ਪੈਣ। ਉਹਦਾ ਤਾਂ ਕੋਈ ਰਿਸ਼ਤੇਦਾਰ ਹੈ ਨਹੀਂ, ਉਹਨਾਂ ਨੇ ਤਾਂ ਲਿਖ ਲਿਖ ਲਾਇਆ ਵੀ ਭੂਆ ਦਾ ਆਉਣਾ ਮਨਾ ਵਾ। ਡਰਾਂਗੇ ਕਿਸੇ ਵਧੀਆ ਬੰਦੇ ਤੋਂ ਜਿਹੜਾ ਸੂਰਮਾ ਹੋਊਗਾ, ਜਿਹਨੇ ਪੰਜਾਬ ਲਈ ਕੁਝ ਕੀਤਾ ਹੋਊਗਾ, ਜਿਹਨੇ ਕੌਮ ਲਈ ਕੁਝ ਕੀਤਾ ਹੋਊਗਾ। ਇਹ ਚਵਲਾਂ ਤੋਂ, ਬਲੈਕਮੇਲਰਾਂ ਤੋਂ ਡਰਨਾ। ਫਿਰ ਹੁਣ ਇਹ ਤੋਂ ਕੁੱਟ ਖਾ ਲਈਏ ਚਵਲ ਤੋਂ, ਇਹ ਤੋਂ ਗੇੜੇ ਕਢਵਾ ਲਈਏ ਆਪਣੇ ਭਰਾਵਾਂ ਭੈਣਾਂ ਦੇ ਉੱਤੇ ਜੀ, ਗੱਡੀਆਂ ਘੁਮਾ ਲਈਏ।
ਬਹੁਤੇ ਲੋਕਾਂ ਨੂੰ Honey Sethi ਬਾਰੇ ਇਹ ਲੱਗਣਾ ਵੀ ਸ਼ਾਇਦ ਸਿਕਿਉਰਿਟੀ ਲਈ ਕਰਦਾ। Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਹਮੇਸ਼ਾ ਚਰਚਾ ਦੇ ਵਿੱਚ ਰਹਿਣ ਵਾਲੇ Honey Sethi ਇੱਕ ਵਾਰ ਫਿਰ ਚਰਚਾ ਦੇ ਵਿੱਚ ਨੇ। ਦਰਅਸਲ ਤੁਹਾਨੂੰ ਦੱਸ ਦਈਏ ਕਿ ਬੀਤੀ ਰਾਤ ਉਹਨਾਂ ਦੀ ਗੱਡੀ ਤੇ ਹਮਲਾ ਹੋਇਆ, ਕਿਰਪਾਨਾਂ ਵੱਜੀਆਂ ਨੇ। Honey Sethi ਮੇਰੇ ਨਾਲ ਮੌਜੂਦ ਨੇ। ਘਟਨਾਕ੍ਰਮ ਕੀ ਵਾਪਰਦਾ ਬਾਈ ਜੀ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਕਿੱਦਾਂ ਠੀਕ ਹੋ?
ਕੀ ਹਰ ਵਾਰ Honey Sethi ਕਿਉਂ ਨਿਸ਼ਾਨੇ ਤੇ ਬਣਿਆ ਹੋਇਆ?
ਨਿਸ਼ਾਨੇ ਤੇ ਕਿਉਂ ਬਣਿਆ ਹੋਇਆ ਪਤਾ ਨਹੀਂ ਕਿਉਂ ਨਿਸ਼ਾਨੇ ਤੇ ਬਣਿਆ। ਇਹਨਾਂ ਤੋਂ ਤਰੱਕੀ ਨਹੀਂ ਇਹਨਾਂ ਤੋਂ ਜਰ ਹੁੰਦੀ। ਇਹਨਾਂ ਨੇ ਹਿੱਸੇ ਪਾਉਣ ਨੂੰ ਕਿਹਾ ਸੀ, ਇਹ 2 ਨੰਬਰ ਦੀਆਂ ਕਮਾਈਆਂ ਅਸੀਂ ਕਹਿ ਕਹਿ ਕੇ ਇਹਨਾਂ ਦੀਆਂ ਬੰਦ ਕਰਵਾਤੀਆਂ। ਕਈਆਂ ਦੇ ਬੱਚੇ, ਕਈਆਂ ਦਾ ਪਰਿਵਾਰ, ਕਈਆਂ ਦੇ ਪਤੀ ਅਸੀਂ ਬਚਾਏ ਨੇ ਇਹਨਾਂ ਦੇ ਤਸ਼ੱਦਦ ਤੋਂ। ਇਹ ਫਿਰ ਹੁਣ ਉਲਝੇ ਫਿਰਦੇ ਨੇ, 5-5 7-7 ਦਿਨ ਹੋ ਗਏ ਇਹਨਾਂ ਨੂੰ ਦੋਰਾਹੇ ਘੁੰਮਦੇ ਫਿਰਦੇ, ਦਾਰੂ ਪੀਂਦੇ ਸ਼ਰੇਆਮ, ਗੱਡੀਆਂ 'ਚ ਘੁੰਮਦੇ, ਕਦੇ ਸਾਡੀ ਸਾਹਨੇ ਵਾਲੀ ਦੁਕਾਨ ਬਾਹਰ ਖੜਦੇ ਆ, ਕਦੀ ਕਿੱਥੇ ਖੜਦੇ ਆ, ਆਹ ਕੁਛ ਕਰਦੇ।
ਹੁਣ ਰਾਤ ਕੀ ਹੋਇਆ ਬਾਈ ਘਟਨਾ?
ਰਾਤ ਮੈਂ ਆਪਣੇ ਦਫ਼ਤਰ 'ਚੋਂ ਕੰਮ ਕਰਕੇ ਨਿਕਲ ਰਿਹਾ ਸੀਗਾ, 8:10 ਹੋਏ ਹੋਣੇ ਮੇਰੇ ਹਿਸਾਬ ਨਾਲ, ਤੇ ਮੈਂ 8:10 ਤੇ ਨਿਕਲਿਆ ਤੇ ਸਰਵਿਸ ਲਾਈਨ ਆ, ਉਹ ਮੇਰੀ ਗਲਤੀ, ਮੈਂ ਸਰਵਿਸ ਲਾਈਨ ਨਾ ਸਾਰੇ ਹੀ ਵਰਤਦੇ ਆ ਯਾਰ, ਮੈਂ ਇਕੱਲਾ ਨਹੀਂ ਦੋਰਾਹੇ 'ਚ ਵਰਤਦਾ, ਸਾਰੇ ਹੀ ਵਰਤਦੇ ਨੇ, ਕਿਉਂਕਿ ਥੋੜ੍ਹਾ ਜਿਹੀ ਵਾਟ ਪੈਂਦੀ, ਬੰਦਾ ਕਹਿੰਦਾ ਚੱਲ ਇੱਧਰੋਂ ਘੁਮਾ ਲੈਂਦੇ, ਉੱਧਰੋਂ ਸੜਕ ਹਾਂ, ਮੇਰੀ ਗਲਤੀ ਆ ਉਹ ਮੈਂ ਮੰਨਦਾ। ਪਰ ਅੱਗਿਓਂ ਗੱਡੀ ਆ ਰਹੀ ਸੀਗੀ, ਉਹ ਤਾਂ ਮੈਨੂੰ ਬਾਅਦ 'ਚ ਪਤਾ ਲੱਗਿਆ ਵੀ ਸਕਾਰਪੀਓ ਇਹਦੀ ਆ ਚਵਲ ਦੀ। ਇਹਨੇ ਸਕਾਰਪੀਓ ਅੱਗੇ ਲਿਆਂਦੀ, ਨੇੜੇ ਆਂਦੀ ਆਂਦੀ ਮੈਂ ਕਿਹਾ ਕਿਤੇ ਬੰਦੇ ਕੋਲ ਹੈਂਡਲ ਹੀ ਨਹੀਂ ਹੋ ਰਹੀ ਗੱਡੀ, ਆ ਡੈਸ਼ ਕੈਮ ਲੱਗਿਆ, ਆ ਕੁਦਰਤੀ ਕੱਲ੍ਹ ਹੀ ਲੱਗਿਆ, ਕੱਲ੍ਹ ਹੀ ਲੱਗਿਆ, ਜਿੱਦਣ ਦੀ ਗੱਡੀ ਲਈ ਉੱਦਣ ਦਾ ਲੱਗਿਆ ਹੋਇਆ, ਚਲਾਇਆ ਕਦੀ ਨਹੀਂ, ਕੱਲ੍ਹ ਸਵੇਰੇ 11 ਵਜੇ ਚਲਾਇਆ।
ਠੀਕ ਹੈ।
ਤੇ ਇਹਦੀ ਗੱਡੀ ਆ ਰਹੀ ਸੀਗੀ ਤੇ ਰੁਕਦੀ ਰੁਕਦੀ ਮੈਂ ਕਿਹਾ ਕਿਤੇ ਅਗਲੇ ਤੋਂ ਹੈਂਡਲ ਨਹੀਂ ਹੋ ਰਹੀ ਹੈਗੀ। ਤੇ ਜਦੋਂ ਫਿਰ ਮੈਂ ਦੇਖਿਆ ਸਾਈਡ ਕੱਢੀ ਤੇ ਦੇਖਿਆ ਵੀ ਇਹਨਾਂ ਨੇ ਨਾਲ ਦੇ ਮੁੰਡਿਆਂ ਨੇ ਕਿਹਾ, ਮੈਨੂੰ ਕਿਹਾ, ਕਹਿੰਦਾ ਮੇਰੇ ਨਾਲ ਸੀਗਾ ਸਾਹਿਲ ਸੀਗਾ, ਮੈਨੂੰ ਕਹਿੰਦਾ ਮੁੰਡੇ ਗਲਤ ਲੱਗਦੇ ਨੇ ਧਿਆਨ ਨਾਲ। ਜਾਨੂੰ ਇੰਨੀ ਗੱਲ ਕਹੀ, ਇੱਕ ਸਕਿੰਟ ਦਾ ਤਾਂ ਵਕੂਆ ਹੋਇਆ। ਪਿੱਛੋਂ ਦੋ ਮੁੰਡੇ ਪਿੱਛੋਂ ਨਿਕਲੇ ਆ, ਇੱਕ ਗੱਡੀ ਇਹਨਾਂ ਕੋਲ ਪਿੱਛੇ ਸੀ, ਤਾਂ ਹੀ ਇਹਨਾਂ ਨੂੰ ਪਤਾ ਲੱਗਿਆ ਨਾ ਮੈਂ ਦਫ਼ਤਰ ਚੋਂ ਨਿਕਲ ਗਿਆ।
ਠੀਕ ਹੈ।
ਮੰਨ ਲਓ ਵੀ ਮੈਂ ਇੱਧਰੋਂ ਐਵੇਂ ਜਾ ਰਿਹਾ, ਇਹ ਗੱਡੀ ਅੱਗਿਓਂ ਘੇਰਦੇ ਨੇ, ਇਹਨਾਂ ਨੂੰ ਕੀ ਪਤਾ ਵੀ ਮੈਂ ਪਿੱਛੋਂ ਤੁਰ ਪਿਆ। ਜਦੇ ਬਿਲਕੁਲ ਸੇਮ ਟਾਈਮ ਤੇ ਬਿਲਕੁਲ ਦੋ ਗੱਡੀਆਂ ਸੀਗੀਆਂ ਇਹਨਾਂ ਕੋਲ, ਤੇ ਫਿਰ ਇਹਨਾਂ ਨੇ ਦੋ ਤਿੰਨ ਕਿਰਪਾਨਾਂ ਪਿੱਛੇ ਮਾਰੀਆਂ ਗੱਡੀ ਦੇ, ਇੱਕ ਫਰੰਟ ਤੇ ਮਾਰੀ ਆ, ਫਿਰ ਮੈਂ ਗੱਡੀ ਭਜਾ ਲਈ ਸੀ।
ਠੀਕ ਹੈ। ਕਿੰਨੇ ਕਿੰਨੇ ਜਣੇ ਗੱਡੀ ਦੇ ਵਿੱਚ ਸੀ?
ਮੇਰੇ ਹਿਸਾਬ ਨਾਲ ਜਿਹੜੀ ਬਲਾਰੋ ਸੀਗੀ, ਉਹਦੇ ਸਕਾਰਪੀਓ ਸੀਗੀ, ਉਹ 'ਚ ਸੀਗੇ 7-8 ਮੁੰਡੇ, ਮੂੰਹ ਬੰਨੇ ਹੋਏ ਸੀਗੇ।
ਠੀਕ ਹੈ।
ਹਾਂ,
ਇਹ ਕਿੰਨੇ ਕੁ ਵਜੇ ਦੀ ਘਟਨਾ? 8-9 ਵਜੇ ਦੀ?
8-10 ਕਿਤੇ ਹੋਊਗੀ।
8-10 ਕਿਤੇ ਹੋ ਗਏ।
ਹਾਂ,
ਪਹਿਲਾਂ ਤੁਹਾਨੂੰ ਆਭਾਸ ਹੋ ਗਿਆ ਸੀ ਵੀ ਮੇਰੇ ਤੇ ਕੁਝ ਇਦਾਂ ਦਾ ਹੋਣ ਵਾਲਾ?
ਮੈਂ 2-3 ਦਿਨ ਤੋਂ ਪੁਲਿਸ ਨੂੰ ਕਹਿ ਰਿਹਾ ਸੀਗਾ, ਮੈਂ ਐਸਐਸਪੀ ਸਾਹਿਬ ਨੂੰ ਵੀ ਕਿਹਾ ਸੀਗਾ, ਡੀਐਸਪੀ ਸਾਹਿਬ ਕੋਲ ਵੀ ਕੱਲ੍ਹ ਵੀ ਸਵੇਰੇ ਅਸੀਂ ਜਾ ਕੇ ਆਏ। ਇਹ ਇੰਨੇ ਇਹਨਾਂ ਦੇ ਦਿਮਾਗ ਖਰਾਬ ਹੋ ਗਏ, ਇਹ ਸਾਡੇ ਘਰ ਦੇ ਨੰਬਰਾਂ ਤੇ, ਮੈਂ ਬਲੌਕ ਕੀਤੇ ਹੋਏ ਨੇ, ਘਰ ਦੇ ਨੰਬਰਾਂ ਤੇ ਫੋਨ ਕਰਕੇ ਕਹਿੰਦੇ ਆ ਉਹ ਕਿੱਥੇ ਆ, ਉਹ ਅੱਜ ਕਿੱਥੇ ਜਾਣਾ, ਸ਼ਰੇਆਮ ਮੇਰੇ ਕੋਲ ਸਾਰੀਆਂ ਰਿਕਾਰਡਿੰਗਾਂ ਪਈਆਂ।
ਨਹੀਂ ਬਾਈ, ਬਾਈ ਅੰਦਰੋਂ ਡਰੇ ਹੋਏ ਹੋ ਜਾਂ ਦਲੇਰ ਹੋ?
ਮੈਂ ਬਿਲਕੁਲ ਦਲੇਰ ਹਾਂ, ਜੇ ਮੈਂ ਡਰਿਆ ਹੁੰਦਾ ਫਿਰ ਮੈਂ ਐਵੇਂ ਇਕੱਲਾ ਫਿਰਦਾ?
ਨਹੀਂ, ਪਰ ਫਿਰ ਵੀ ਮਨ ਦੇ ਵਿੱਚ ਹੁਣ।
ਜਿੱਦਣ ਆਉਣੀ ਆ ਨਾ ਉਦਣ ਆਉਣੀ ਆਉਣੀ ਆ।
ਠੀਕ ਹੈ।
ਪਰ ਜਿਹੜੇ ਬੱਚੇ ਜੰਮੇ ਆ ਜਾਂ ਜਿਹੜਾ ਕੰਮ ਕਾਰ ਆ ਜਾਂ ਕਿਸੇ ਆਪਾਂ ਸਿਸਟਮ 'ਚ ਫਸੇ ਹੋਏ ਆ, ਐਦਾਂ ਦਾ ਹੋਣੀ ਇੰਡੀਆ ਦਾ ਲਾਅ ਆ, ਕੋਈ ਐਵੇਂ ਥੋੜ੍ਹੀ ਕਿਸੇ ਦੀ ਜਾਨ ਚੱਲ ਜੂਗੀ।
ਨਹੀਂ, ਪਰ ਚਲੋ ਹੋਰ ਗੱਲਾਂ ਵੀ ਕਰ ਰਹੀਆਂ, ਪਰ ਬਹੁਤੇ ਲੋਕਾਂ ਨੂੰ Honey Sethi ਬਾਰੇ ਇਹ ਲੱਗਣਾ ਵੀ ਸ਼ਾਇਦ ਸਿਕਿਉਰਿਟੀ ਲਈ ਕਰਦਾ, ਜਾਂ ਫਿਰ ਉਹਨੂੰ ਐ ਹੋਣਾ ਵੀ ਹੁਣ ਮੈਂ ਇਸ ਤਰੀਕੇ ਦੇ ਨਾਲ ਹਮਲੇ ਕਰਵਾ ਲਾਂ ਜੇ।
ਤੁਹਾਨੂੰ ਇੱਕ ਗੱਲ, ਤੁਹਾਨੂੰ ਤਾਂ ਪਤਾ ਹੀ ਆ, ਚੱਲ ਬਾਕੀਆਂ ਨੂੰ ਦੱਸਦਾ, ਤੁਸੀਂ ਤਾਂ ਚਲੋ ਪੱਤਰਕਾਰ ਵੀ ਹੋ, ਮੇਰੇ ਦੋਸਤ ਵੀ ਹੋ, ਤੁਹਾਨੂੰ ਪਤਾ ਹੀ ਹੈ ਮੇਰੇ ਨਾਲ ਮੁੰਡੇ ਹੁੰਦੇ ਆ, ਉਹ ਮੇਰੇ ਪੇਡ ਹੀ ਹੁੰਦੇ ਆ।
ਜੀ।
ਸਿਕਿਉਰਿਟੀ ਮੈਨੂੰ ਪੁਲਿਸ ਨੇ 1.5 ਮਹੀਨੇ ਲਈ ਦਿੱਤੀ ਸੀਗੀ, ਮੈਂ ਆਪ ਦੁਬਾਰਾ ਅਪਲਾਈ ਨਹੀਂ ਕੀਤੀ ਹੈਗੀ।
ਠੀਕ।
ਆਹ ਕੰਮ ਆਪਾਂ ਸਿੱਖੇ ਨਹੀਂ ਹੈਗੇ ਕਰਨੇ।
ਨਹੀਂ, ਪਰ ਫਿਰ ਵੀ ਬੰਦੇ ਨੂੰ ਹੁੰਦਾ ਸਰਕਾਰੀ ਸੁਰੱਖਿਆ ਰਵੇ ਤੇ ਮੇਰੇ ਨਾਲ ਹੋਵੇ, ਕਿਉਂਕਿ ਕਈ ਵਾਰੀ ਆਮ ਤੌਰ ਤੇ ਜਦੋਂ ਪਿੱਛੇ ਜੇ ਰੀਸੈਂਟ ਨਿਕਲ ਕੇ ਆਏ ਤਾਂ ਜਿਹੜੇ ਲੋਕ ਚਰਚਾ ਦੇ ਵਿੱਚ ਨੇ ਤਾਂ ਜ਼ਿਆਦਾਤਰ ਉਹਨਾਂ ਤੇ ਜਿਹੜੇ ਹਮਲੇ ਵੀ ਪ੍ਰੂਫ ਹੋਏ ਬਾਅਦ ਦੇ ਵਿੱਚ ਇਸ ਲਈ ਹੋਏ ਕਿ ਉਹਨਾਂ ਨੇ ਸਿਰਫ ਸਿਕਿਉਰਿਟੀ ਲੈਣ ਲਈ ਆਪਣੇ ਤੇ ਚਲਵਾ ਲਈਆਂ, ਜਾਂ ਕਿਉਂਕਿ ਇਸ ਤਰ੍ਹਾਂ ਦੀਆਂ ਗੱਲਾਂ ਨਿਕਲ ਗਈਆਂ।
ਦੇਖੋ, ਮੇਰੇ ਕੋਲ ਤਾਂ ਸਾਰੇ ਸਬੂਤ ਆ ਬਾਈ, ਪੁਲਿਸ ਪ੍ਰਸ਼ਾਸਨ ਨੂੰ ਵੀ ਪਤਾ ਸਾਰਾ। ਉਹਨਾਂ ਨੇ ਕੱਲ੍ਹ ਹੀ ਆ ਸਾਰਾ ਦੋਰਾਹਾ ਸਾਡਾ ਕੈਮਰਿਆਂ ਨਾਲ ਲੈਸ ਆ।
ਠੀਕ।
ਇਹਨਾਂ ਨੇ ਉਹ ਜਗ੍ਹਾ ਚੁਣੀ ਜਿੱਥੇ ਕੈਮਰਾ ਹੈ ਨਹੀਂ ਸੀ, ਪਰ ਜੇ ਇੱਕ ਚੌਂਕ ਤੋਂ ਦੂਜੇ ਚੌਂਕ ਤੱਕ ਕਿਲੋਮੀਟਰ ਤੱਕ 2 ਕੈਮਰੇ ਲੱਗੇ, ਉੱਥੋਂ ਗੱਡੀ ਲੰਘਣੀ ਲੰਘਣੀ ਆ।
ਫਿਲਮ ਦ੍ਰਿਸ਼ਮ ਵਾਲੀ ਗੱਲ ਤਾਂ ਨਹੀਂ ਕਿਤੇ ਵੀ ਸਾਰਾ ਕੁਝ ਆਪ ਸੈੱਟ ਕਰਕੇ ਉਹਦਾ ਮੇਨ ਵਿਲਨ ਕਿਤੇ ਹਨੀ ਨਿਕਲੇ?
ਜਿੱਦਣ ਇਹਨੇ ਬਾਬਾ ਜੀ ਵਿਹਲੇ ਹੋਵਾਂਗੇ ਤੁਹਾਨੂੰ ਜ਼ਰੂਰ ਦੱਸਾਂਗੇ ਵੀ ਇਹੋ ਜਿਹੀ ਐਕਟਿੰਗ ਕਰਿਆ ਕਰਾਂਗੇ, ਤੁਹਾਡੇ ਨਾਲ ਬੈਠ ਕੇ ਪੌਡਕਾਸਟ ਇੱਦਾਂ ਦੇ ਕਰਿਆ ਕਰਾਂਗੇ। ਮੈਂ ਤਾਂ ਇਹ ਵੀ ਕਹਿਣਾ, ਹੁਣ ਦੇਖੋ, ਹੁਣ ਪਹਿਲੀ ਆਪਣੀ ਇੰਟਰਵਿਊ ਹੋ ਰਹੀ ਹੈ, ਮੈਂ ਨਾਲ ਹੀ ਕਹਿ ਰਿਹਾ ਬਈ ਮੈਂ ਹੋਰ ਕਿਸੇ ਨਾਲ ਨਹੀਂ ਕਰਨੀ, ਮੈਂ ਕੰਮ ਕਰਨੇ ਆ ਅਤੇ ਮੈਂ ਹੋਰ ਕੰਮ ਰੁਝੇਵਿਆਂ 'ਚ ਜ਼ਰੂਰੀ ਆ।
ਠੀਕ ਹੈ, ਠੀਕ ਹੈ।
ਡੇਲੀ ਪੋਸਟ ਨੂੰ ਸਾਰੇ ਦੇਖਦੇ ਨੇ, ਸਾਰੇ ਵੀਡੀਓ ਚਲਾ ਦੇਣਗੇ, ਜਿਹਨੂੰ ਜਿਹਨੂੰ ਨੌਲੇਜ ਆ ਜਾਂ ਜਿਹੜੇ ਪੁੱਛ ਰਹੇ ਆ ਵੀ ਕੀ ਹੋਇਆ, ਮੈਂ ਠੀਕ ਆ, ਮੇਰੇ ਕੋਈ ਨਹੀਂ ਲੱਗੀ।
ਨਹੀਂ, ਤੁਹਾਨੂੰ ਤੁਸੀਂ ਵਾਰ-ਵਾਰ ਜ਼ਿਕਰ ਜਿਨ੍ਹਾਂ ਦਾ ਕਰਦੇ ਹੋ, ਤੁਹਾਨੂੰ ਉਸ ਵਿਅਕਤੀ ਦੀਆਂ ਧਮਕੀਆਂ ਆਈਆਂ?
ਬਸ ਯਾਰ ਰਿਕਾਰਡਿੰਗ ਹੈ ਮੇਰੇ ਕੋਲ, ਮੰਨਿਆ ਆਪ ਬਾਬਾ ਪਰਵਾਨਾ ਜੀ ਕੋਲ ਵੀ ਮੇਰੀ ਗੱਡੀ ਅੱਗੇ ਲਾਈ ਇਹਨੇ, ਵੀ ਮੈਂ ਗੱਡੀ ਅੱਗੇ ਲਾਈ, ਇਹ ਗਲਤ ਆ ਰਿਹਾ ਸੀਗਾ ਤੇ ਆ ਰਿਹਾ ਸੀ, ਫਿਰ ਤੁਸੀਂ ਕਿਰਪਾਨਾਂ ਮਾਰੋਗੇ ਯਾਰ?
ਠੀਕ। ਅੱਛਾ, ਉਹ ਕਹਿੰਦੇ ਵੀ ਇਹਨੇ ਗੱਡੀ ਗਲਤ ਲਾਈ ਸੀ ਤਾਂ ਇਹਦੇ ਕਿਰਪਾਨਾਂ ਮਾਰੀਆਂ।
ਗੱਡੀ ਗਲਤ ਇਹਨੇ ਰੋਕੀ ਆ ਸਾਡੀ ਗੱਡੀ, ਅਸੀਂ ਕਿਤੇ ਗੱਡੀ ਰੋਕੀ ਇਹਦੀ? ਇਹਦਾ ਤਾਂ ਪਰਸੋਂ ਚੌਥੇ ਦੇ ਆਹੀ ਕੁਛ ਕਰਦੇ ਫਿਰਦੇ ਨੇ, ਕਦੇ ਦੋਰਾਹੇ ਖੜ੍ਹ ਕੇ ਬਾਹਰ ਦਾਰੂ ਪੀਂਦਾ, ਕਦੇ ਕੀ ਕਰਦਾ, ਕਿਉਂਕਿ ਇਹ ਬਖਲਾਹਟ 'ਚ ਆਇਆ ਹੋਇਆ।
ਠੀਕ।
ਇਹਨੂੰ ਜਿਹੜੀਆਂ ਉਹ ਚਪੇੜਾਂ ਪਈਆਂ ਨੇ, ਜਿਹੜਾ ਡੀਫੇਮ ਹੋਇਆ, ਜਿਹੜਾ ਸੱਚ ਸਾਹਮਣੇ ਲਿਆਇਆ, ਕਿੰਨੇ ਲੋਕਾਂ ਨਾਲ ਇਹਨੇ ਤਸ਼ੱਦਦ ਕੀਤਾ, ਠੀਕ ਆ, ਕਿੰਨੇ ਲੋਕਾਂ ਨਾਲ ਤਸ਼ੱਦਦ ਕੀਤਾ, ਕਿੰਨੇ ਅਰਬਾਂ ਪਤੀ ਬੰਦੇ ਸੀਗੇ ਉਸ ਟਾਈਮ।
ਪਰ ਬਾਈ ਆਪਾਂ ਵਾਰ-ਵਾਰ ਜ਼ਿਕਰ ਕਰਦੇ ਰਹਿੰਦੇ ਹਾਂ ਜਿਹੜੀਆਂ ਗੱਲਾਂ ਦਾ ਵੀ Honey Sethi ਤੇ ਪ੍ਰਿੰਕਲ ਲੁਧਿਆਣਾ ਇਹ ਆਪਸ ਦੇ ਵਿੱਚ ਲੁਧਿਆਣੇ ਨੂੰ ਜਾਂ ਦੋਰਾਹੇ ਨੂੰ ਕਿਉਂ ਜੰਗ ਦਾ ਮੈਦਾਨ ਬਣਾਉਣ ਲੱਗੇ ਨੇ, ਜੇ ਇਹਨਾਂ ਦਾ ਮਸਲਾ ਟਿਕ ਜੇ, ਕਿਉਂਕਿ ਪੰਜਾਬ ਦੇ ਵਿੱਚ ਹੋਰ ਬੜੇ ਮਸਲੇ ਨੇ।
ਚਲੋ ਤੁਸੀਂ ਫਿਰ ਐਂ ਦੱਸੋ, ਤੁਸੀਂ ਵੀ ਸੁਲਝੇ ਹੋਏ ਪੱਤਰਕਾਰ ਹੋ, ਮੇਰੀ ਪਹਿਲ ਕਿੱਥੇ ਹੋਈ ਆ?
ਨਹੀਂ, ਇਹ ਤਾਂ ਤੁਸੀਂ ਜਾਣਦੇ ਹੋ ਦੋਨੇ ਵੀ, ਪਰ ਮੈਂ ਇਹ ਦਰਸ਼ਕਾਂ ਨੂੰ ਜਿਹੜੀ ਧਿਆਨ ਦੇ ਵਿੱਚ ਲਿਆਉਣੀ ਚਾਹੁੰਦੇ ਆ ਗੱਲ ਵੀ ਤੁਸੀਂ ਬੈਠ ਕੇ ਜਿਵੇਂ ਤੁਸੀਂ ਕਹਿੰਦੇ ਹੋ ਜੀ ਆਹ ਸਾਡਾ ਬੰਦਾ।
ਤੁਸੀਂ ਤੁਹਾਨੂੰ ਨਹੀਂ ਪਤਾ ਇਹ ਗੱਲਾਂ? 3 ਵਾਰ ਰਾਜੀਨਾਮਾ ਕਰ ਚੁੱਕਿਆ ਮੈਂ ਉਹਦੇ ਨਾਲ।
ਠੀਕ ਹੈ।
ਇਹ ਤਾਂ ਪਤਾ ਨਹੀਂ ਕਿਹੜੀਆਂ ਨਵੀਆਂ ਪੁਰਾਣੀਆਂ ਰਿਕਾਰਡਿੰਗਾਂ ਚਲਾ ਦਿੰਦਾ ਲੋਕਾਂ ਨੂੰ, ਡੇਟ ਪਾ ਕੇ ਕੱਲ੍ਹ ਦੀ ਆ, ਪਰਸੋਂ ਦੀ ਆ।
ਜਾਂ ਸਾਡਾ ਤੇਰੇ ਨਾਲ ਕੋਈ ਮਤਲਬ ਹੀ ਨਹੀਂ, ਅਸੀਂ ਤੇਰੇ ਨਾਲ ਗੱਲ ਕਿਉਂ ਕਰਨੀ ਹੈ? ਇਹ ਤਾਂ ਬਸ ਸਾਰਾ ਦਿਨ ਦਾ ਦਿਮਾਗ ਹੀ ਇਹ 'ਤੇ ਚੱਲੀ ਜਾਂਦਾ। ਸਾਡੇ ਪੇਜ 'ਤੇ ਸੇਵਾ ਦੀ ਵੀਡੀਓ, ਕੰਮ ਦੀਆਂ ਵੀਡੀਓ, ਰੁਜ਼ਗਾਰ ਦੀਆਂ ਵੀਡੀਓ, ਹੋਰ ਕਈ ਤਰ੍ਹਾਂ ਦੀਆਂ ਵੀਡੀਓ ਹੁੰਦੀਆਂ ਨੇ। ਇਹਨਾਂ ਦੇ ਪੇਜ 'ਤੇ ਇਕੱਲੀ Honey Sethi ਦੀਆਂ ਵੀਡੀਓ ਹੁੰਦੀਆਂ ਨੇ, ਇਹਨਾਂ ਕੋਲ ਹੋਰ ਕੋਈ ਕੰਟੈਂਟ ਹੀ ਹੈ ਨਹੀਂਗਾ। ਮੈਂ ਇਹ ਗੱਲ ਕਹਿਣੀ ਚਾਹੁੰਦਾ, ਸਾਨੂੰ
ਅੰਦਰ ਖਾਤੇ ਰਲੇ ਰੁਲੇ ਤਾਂ ਨਹੀਂ?
ਉਹ ਇਹਦੇ ਨਾਲ ਰਲਣਾ, ਰਲਾਂਗੇ ਜੇ ਕਿਤੇ ਲਿੱਦ ਖਾਣੀ ਵੀ ਪੈ ਗਈ, ਸਾਲੀ ਹਾਥੀ ਦੀ ਖਾਵਾਂਗੇ, ਗਧੇ ਦੀ ਥੋੜੀ ਖਾਵਾਂਗੇ।
ਕਿਉਂਕਿ ਲੋਕਾਂ ਨੂੰ ਵਾਰ-ਵਾਰ ਇਹ ਲੱਗਦਾ ਵੀ ਜਦੋਂ
ਉਹ ਲੋਕਾਂ ਨੂੰ ਲੱਗਣਾ ਹੀ ਹੁਣ ਰੋਜ਼ ਦਾ ਤਾਂ ਮੁੱਦਾ ਬਣਾਇਆ ਹੋਇਆ। ਮੈਂ ਕਿਸੇ ਵੱਡੇ ਅਫਸਰ ਨੂੰ ਅਪੀਲ ਕਰਦਾ ਵੀ ਸਾਨੂੰ ਦੋਨਾਂ ਨੂੰ ਬਿਠਾ ਲਵੇ।
ਠੀਕ ਹੈ।
ਅੱਜ ਤੋਂ ਬਾਅਦ ਕਹਦੇ ਵੀ ਆਹ ਤਰੀਕ ਆ ਜੀ, ਅੱਜ ਤੋਂ ਬਾਅਦ ਤੁਹਾਡੀ ਜ਼ਬਾਨ ਦੇ ਵਿੱਚੋਂ ਪ੍ਰਿੰਕਲ ਤੇ ਹਨੀ ਨਿਕਲ ਗਿਆ, ਤੁਹਾਡੇ ਤੇ ਅਸੀਂ ਇਹ ਧਾਰਾ ਲਾ ਦਾਂਗੇ। ਮੈਂ ਪਹਿਲਾਂ ਮੰਨਦਾ, ਮੈਂ ਸ਼ੁਕਰ ਕਰੂੰਗਾ, ਉਹ ਅਫਸਰ ਦੇ ਪੈਰੀ ਪਊਂਗਾ ਜਾ ਕੇ। ਮੈਂ ਇੰਨਾ ਇਹ ਤੋਂ ਡਿਪਰੈਸਡ ਹੋਇਆ ਹੋਇਆ ਬੰਦੇ ਤੋਂ।
ਅੱਛਾ, ਜਦੋਂ ਇਹ ਸਾਰਾ ਕੁਝ ਹੋਇਆ ਪਰਿਵਾਰ ਦਾ ਕੀ ਹਾਲ ਹੈ? ਕਿਉਂਕਿ
ਯਾਰ ਤੁਹਾਨੂੰ ਪਤਾ ਹੀ ਹੈ ਬਾਈ, ਹੁਣ ਵਾਈਫ ਹੈ, ਮੰਮੀ ਹੈ, ਭਰਾ ਹੈ, ਡੈਡੀ ਹੈ ਨਹੀਂ, ਬੱਚੇ ਆ ਛੋਟੇ, ਉਹ ਫਿਕਰ ਕਰਦੇ ਹੀ ਆ, ਰਿਸ਼ਤੇਦਾਰ ਆ, ਸਾਥੀ ਰਾਤ ਰਾਤ 12 ਵਜੇ ਤੱਕ ਖੜੇ ਰਹੇ ਉਰੇ। ਉਹਦਾ ਤਾਂ ਕੋਈ ਰਿਸ਼ਤੇਦਾਰ ਹੈ ਨਹੀਂ, ਉਹਨਾਂ ਨੇ ਤਾਂ ਲਿਖ ਲਿਖ ਲਾਇਆ ਵੀ ਭੂਆ ਦਾ ਆਉਣਾ ਮਨਾ ਵਾ।
ਠੀਕ ਹੈ।
ਮੈਨੂੰ ਕਿਸੇ ਮੇਰੇ ਛੋਟੇ ਬੱਚੇ ਦਾ, ਤਾਏ ਚਾਚੇ ਦਾ ਵੀ ਫੋਨ ਆਉਂਦਾ ਨਾ, ਚਾਚੂ ਨਾ ਐਵੇਂ ਕਰੋ, ਤੇ ਮੈਂ ਉਹਦੀ ਗੱਲ ਸੁਣਦਾ ਕਿਉਂਕਿ ਮੈਨੂੰ ਉਹਦੀ ਕਦਰ ਹੈ।
ਠੀਕ ਹੈ।
ਮੈਨੂੰ ਰਿਸ਼ਤੇ ਚਾਹੀਦੇ ਨੇ, ਮੈਂ ਰਿਸ਼ਤਿਆਂ ਤੋਂ ਬਾਗੀ ਨਹੀਂ ਹੋਇਆ, ਇਹ ਰਿਸ਼ਤਿਆਂ ਤੋਂ ਬਾਗੀ ਹੋਇਆ ਇਕੱਲਾ ਰਹਿੰਦਾ। ਇਹ
ਪਰ ਇੱਕ ਗੱਲ ਆ ਬਾਈ, ਤੁਸੀਂ ਇਸ ਚੀਜ਼ ਨੂੰ ਮੰਨਦੇ ਹੋ ਵੀ ਐ ਜ਼ਿੰਦਗੀ ਜਿਉਣੀ, ਕਿਉਂਕਿ ਰੋਜ਼ ਖਤਰਾ ਮੁੱਲ ਲੈਣ ਵਾਲੀ ਗੱਲ ਹੈ?
ਗਲਤ ਹੈ, ਗਲਤ ਹੈ, ਬਿਲਕੁਲ ਗਲਤ ਹੈ। ਸਾਡਾ ਕਿਹੜਾ ਦਿਲ ਕਰਦਾ, ਸਾਡੇ ਕੋਲ ਕਿਹੜਾ ਕੰਮ ਨਹੀਂ, ਇਹਦੇ ਕੋਲ ਇੱਕ ਨਹੀਂ ਚੱਲਦੀ, ਸਾਡੇ ਕੋਲ 10 ਚਲਾਈਆਂ ਹੋਈਆਂ ਨੇ। ਹੁਣ ਉਹਨਾਂ ਦਾ ਟਾਈਮ ਰੁਕਦਾ, ਕੰਮ ਰੁਕਦਾ, ਉਹ ਸਾਰੇ ਆਉਣ ਨੂੰ ਤਿਆਰ ਆ, ਅਸੀਂ ਰੋਕੀਦਾ ਨਹੀਂ ਕਰਦਾ। ਪ੍ਰਸ਼ਾਸਨ ਇੰਨਾ ਵਧੀਆ ਸਾਡੇ ਨਾਲ, ਠੀਕ ਹੈ ਵੀ ਓਕੇ ਰਿਪੋਰਟ ਆ, ਸਾਰਾ ਕੁਝ ਬਸ ਸਹੀ ਆ ਵੀ। ਜਾਂ ਤਾਂ ਫਿਰ ਯਾਰ ਦੇਖੋ, ਮੈਂ ਇਹ ਕਹਿਣਾ ਵੀ ਜੇ ਤੇ ਕਾਰਵਾਈ ਨਹੀਂ ਹੁੰਦੀ ਜਾਂ ਕੁਝ ਨਹੀਂ, ਪਹਿਲਾਂ ਵੀ ਵਧੀਆ ਕਾਰਵਾਈ ਹੋਈ, ਨਹੀਂ ਹੋਈ।
ਨਹੀਂ, ਹੁਣ ਤੁਸੀਂ ਉਹ ਜਿਵੇਂ ਉਹ ਪਹਿਲਾਂ ਕਰਦੇ ਹੁੰਦੇ ਸੀਗੇ ਵੀ ਜਦੋਂ ਨੌਜਵਾਨ ਮੁੰਡੇ ਕਰਦੇ ਉਹਨਾਂ ਟਾਈਮ ਬੰਨਣ ਵਾਲੀ ਗੱਲ, ਤੁਸੀਂ ਤਾਂ ਉਹ ਵੀ ਕਰ ਕੁਰ ਕੇ ਵੇਖ ਲਿਆ ਮੈਨੂੰ ਲੱਗਦੀ ਵੀ ਟਾਈਮ ਬੰਨ ਲਈਏ, ਇਕੱਠੇ ਹੋ ਜਾਈਏ, ਐ ਲੱਗਦਾ ਹੈਗਾ ਵੀ ਆਪਸ ਦੇ ਵਿੱਚ ਲੜ ਲੜ ਕੇ ਮਰਨਾ।
ਨਹੀਂ ਲੜਨਾ ਕਿਉਂ, ਆਪਾਂ ਕਿਉਂ ਲੜ ਕੇ ਮਰਨਾ ਵਾ
ਮੈਂ ਜਿਹੜੀ ਗੱਲ ਕਹਿ ਰਿਹਾ ਤੁਹਾਡੇ ਨਾਲ ਵੀ ਜਿਵੇਂ ਹੁਣ ਇੰਨੀ ਤੁਸੀਂ ਕਹਿ ਰਹੇ ਹੋ ਵੀ ਕਦੇ ਉਹ ਉਹਦੇ ਬੰਨਿਓ ਕੁਝ ਹੋ ਜਾਂਦਾ, ਤੁਹਾਡੇ ਬੰਨਿਓ, ਲੱਗਦਾ ਨਹੀਂ ਵੀ ਇਹ ਸਾਰੀਆਂ ਚੀਜ਼ਾਂ ਕਿੰਨਾ ਕੁ ਸਮਾਂ ਲੱਗ?
ਯਾਰ? ਮੇਰੇ ਨਾਲ 1.5-2 ਸਾਲ ਉਹਨੇ ਆਹੀ ਕੁਛ ਕੀਤਾ, ਮੈਂ ਚੁੱਪ ਨਹੀਂ ਰਿਹਾ, ਮੇਰੀ ਇਹ ਗਲਤੀ ਹੈ। ਜਿਹੜੇ ਚੁੱਪ ਕਰ ਗਏ ਉਹਨੇ ਛੱਡਤੇ, ਜਿਹੜੇ ਉਹ ਚੁੱਪ ਰਹਿ ਗਏ, ਜਿਹੜੇ ਤਸ਼ੱਦਦ ਸਹਿ ਗਏ, ਜਿਨ੍ਹਾਂ ਨੇ ਪੈਸੇ ਦੇ ਤੇ, ਜੋ ਬਲੈਕਮੇਲ ਹੋ ਗਏ, ਜੋ ਇਹਨਾਂ ਦੇ ਗਲਤ ਕੁੜੀਆਂ ਵਾਲੇ ਪਰਚਿਆਂ ਨਾਲ ਅੰਦਰ ਜਾ ਕੇ ਜੇਲ੍ਹਾਂ ਕੱਟ ਆਏ, ਕਿਸੇ ਨੇ ਪੈਸੇ ਦੇ ਤੇ, ਜਿਹਨੇ ਪੈਸੇ ਨਹੀਂ ਉਹਨੇ ਜੇਲ੍ਹ ਕੱਟ ਲਈ, ਠੀਕ ਆ, ਤੇ ਉਹ ਇਹਨਾਂ ਤੋਂ ਝੁੱਕ ਗਏ, ਮੈਂ ਝੁਕਦਾ ਨਹੀਂ।
ਠੀਕ ਹੈ। ਲੱਗਦਾ ਉਹ ਪਟਾਕੇ ਚਲਾਉਣੇ ਮਹਿੰਗੇ ਪੈ ਗਏ ਹਨੀ ਨੂੰ।
ਐਵੇਂ ਪੈ ਗਏ ਪਟਾਕੇ ਚਲਾਉਣੇ ਮਹਿੰਗੇ ਆ। ਹੁਣ ਵੀ ਇਕੱਲਾ ਨਹੀਂ ਫਿਰਦਾ, ਇਹਦਾ ਬੰਦੇ ਦੀ ਜਾਨ ਨਿਕਲੀ ਹੋਵੇ ਵੀ ਇੰਨੇ ਬੰਦੇ ਪੈਣ, ਬੰਦੇ ਦੀ ਜਾਨ ਨਿਕਲੀ ਹੋਵੇ।
ਠੀਕ ਹੈ।
ਆਪਾਂ ਡਰਦੇ ਹਾਂ ਕਿਸੇ ਤੋਂ? ਜਿਵੇਂ ਦੇ ਮਰਜ਼ੀ ਆ, ਪਰ ਡਰਦੇ ਥੋੜ੍ਹੀ ਆ, ਝੁਕਦੇ ਥੋੜ੍ਹੀ ਆ। ਡਰਾਂਗੇ ਕਿਸੇ ਵਧੀਆ ਬੰਦੇ ਤੋਂ ਜਿਹੜਾ ਸੂਰਮਾ ਹੋਊਗਾ, ਜਿਹਨੇ ਪੰਜਾਬ ਲਈ ਕੁਛ ਕੀਤਾ ਹੋਊਗਾ, ਜਿਹਨੇ ਕੌਮ ਲਈ ਕੁਛ ਕੀਤਾ ਹੋਊਗਾ। ਇਹ ਚਵਲਾਂ ਤੋਂ, ਬਲੈਕਮੇਲਰਾਂ ਤੋਂ ਡਰਨਾ, ਇਹੀ ਤਾਂ ਰੌਲਾ ਹੈ ਵੀ ਇਹ ਫੇਰ ਨਹੀਂ ਚੁੱਪ ਕਰਦਾ। ਨਹੀਂ ਕਰਨਾ, ਕੋਈ ਗੱਲ ਨਹੀਂ, ਜਿੰਨੀ ਲਿਖੀ ਉਨੀ ਲਿਖੀ ਆ, ਪਰ ਮੈਨੂੰ ਪ੍ਰਸ਼ਾਸਨ ਤੇ ਪੂਰਾ ਭਰੋਸਾ, ਓਕੇ ਰਿਪੋਰਟ ਆ, ਵਧੀਆ।
ਠੀਕ ਹੈ। ਅੱਛਾ, ਹੁਣ ਪਰਿਵਾਰ ਦੇ ਵਿੱਚ ਜਿਵੇਂ ਤੁਸੀਂ ਗੱਲ ਕਰੀ, ਤੁਹਾਡੇ ਮੈਨੂੰ ਲੱਗਦੀ ਸਾਲੇ ਤੋਂ ਵੀ ਵੀਡੀਓ ਪਵਾਈਆਂ ਜਾ ਰਹੀਆਂ, ਤੇ ਹੁਣ ਤੁਹਾਡੀ ਵਾਈਫ ਤੁਹਾਡੇ ਕੋਲੇ ਆ ਗਈ?
ਆ ਮੇਰੇ ਨਾਲ ਹੀ ਰਹਿੰਦੀ ਆ ਉਹ। ਉਹ ਹੁਣ ਰਹਿਣਾ ਚਾਹੁੰਦੀ ਆ, ਉਹਨੂੰ ਇਹਨਾਂ ਨੂੰ ਇਹ ਵੀ ਸਾਲਿਆਂ ਨੂੰ ਦਿੱਕਤ ਆ ਵੀ ਉਹ ਇਹਦੇ ਨਾਲ ਕਿਉਂ ਖੁਸ਼ ਆ।
ਠੀਕ ਹੈ। ਮਿਟ ਗਏ ਹੁਣ ਗਿਲੇ ਗੁੱਸੇ ਗਿਲੇ?
ਹਾਂ ਸਹੀ ਆ, ਹੁਣ ਬੱਚਿਆਂ ਲਈ ਕਰਨਾ ਹੀ ਵੀਰੇ। ਮੇਰੀ ਗੱਲ ਸੁਣ, ਬੱਚੇ ਆ ਦੋ ਘਰੇ, ਕੀ ਕਰੀਏ ਦੱਸ?
ਠੀਕ ਹੈ।
ਜ਼ਿਆਦਾ ਸਾਰੀ ਉਮਰ ਉਹਨੂੰ, ਉਹ ਉਧਰੋਂ ਵੀ ਨਹੀਂ ਉਹੋ ਜਿਹੀ ਹੈਗੀ, ਉਧਰ ਫਾਈਨੈਂਸ਼ੀਅਲੀ ਕੁਛ ਨਹੀਂ ਵੀ ਉਹ ਜ਼ਿੰਦਗੀ ਕੱਢ ਲੂਗੀ।
ਨਹੀਂ, ਪਰ ਮੈਂ ਤਾਂ ਚਲੋ ਉਹ ਪਰਸਨਲ ਜਿਹੀਆਂ ਗੱਲਾਂ ਹੋ ਜਾਣੀਆਂ, ਏਸੀ ਦੇ ਪੈਸੇ ਮੋੜ ਤੇ ਇਹ ਕਰਤੇ, ਇਹ ਚੀਜ਼ਾਂ ਕਿਵੇਂ ਲੱਗਦੀਆਂ ਬਾਈ?
ਮੈਂ ਟਿੱਚਰ ਮਾਰੀ ਸੀ ਵੀ ਤੂੰ ਆਪਣੀ ਔਕਾਤ ਦੇਖ ਸਾਲਿਆ, ਜਿਹੜੀ ਮੈਂ ਗੱਲ ਕਰੀ ਸੀ ਨਾ ਵੀ ਤੂੰ ਆਪਣੀ ਔਕਾਤ ਦੇਖ ਵੀ ਇਹ ਤੋਂ ਪੈਸੇ ਮੰਗ, ਤੈਨੂੰ ਪਤਾ ਲੱਗੇ ਤੂੰ 3 ਮਹੀਨੇ ਹੋ ਗਏ ਦੁਕਾਨ ਤੇ ਬੈਠੇ ਨੂੰ ਵੀ ਤੈਨੂੰ ਕੁਛ ਦਿੰਦਾ? ਸਾਡੇ ਕੋਲ 20-25 ਮੁਲਾਜ਼ਮ ਨੇ।
ਠੀਕ
ਇਹ ਗੱਲ ਕਿਸੇ ਮੁਲਾਜ਼ਮ ਲਈ ਵੀ ਕਹੀ ਹੁੰਦੀ ਨਾ ਵੀਰੇ, ਤੇ ਮੈਂ ਉਹਦੇ ਨਾਲ ਵੀ ਜਾ ਕੇ ਖੜ ਜਾਂਦਾ ਵੀ ਇਹ ਸਾਡੇ ਨਾਲ ਬਹਿ ਕੇ ਰੋਟੀ ਖਾਂਦਾ, ਸਾਡੇ ਲਈ ਕੰਮ ਕਰਦਾ।
ਠੀਕ
ਤੂੰ ਤਾਂ ਫੇਰ ਉਹਨੂੰ ਕਹਿੰਦਾ ਮੇਰੀ ਦੁਕਾਨ ਹੈ, ਜੇ ਮੇਰੀ ਦੁਕਾਨ ਹੈ ਫਿਰ ਦੇ ਦੇ। ਹਜੇ ਤੱਕ ਨਹੀਂ ਦਿੱਤੇ।
ਠੀਕ ਹੈ। ਅੱਛਾ, ਪੁਲਿਸ ਨੇ ਹੁਣ ਤੁਹਾਨੂੰ ਕੀ ਕਾਰਵਾਈ, ਜਾਂ ਪੁਲਿਸ ਨੂੰ ਲੱਗਿਆ ਵੀ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਹਨੀ ਆ ਜਿਹੜਾ ਵੀ ਉਹਦਾ ਨੁਕਸਾਨ ਹੋਇਆ, ਜਾਂ ਫਿਰ ਵਾਕਈ ਇਹ ਸ਼ੱਕ ਦੀ ਸੂਈ ਪ੍ਰਿੰਕਲ ਵੱਲ ਹੈ?
ਪੁਲਿਸ ਨੂੰ ਪਤਾ ਸੀ, ਉਹਨੇ ਐਡਮਾਇਰ ਕੀਤਾ, ਉਹਦੀ ਆਪਣੀ ਗੱਡੀ ਆ, ਉਹਦੇ ਦੂਜੇ ਪਰਚਿਆਂ ਦੇ ਵਿੱਚ ਆ 0071 ਨੰਬਰ ਸਕਾਰਪੀਓ ਉਹਦੇ ਕੋਲ ਆ ਗੱਡੀ ਹੋਈ ਆ, ਉਹੀ ਰਾਤ ਗੱਡੀ ਆਈ ਸੀਗੀ।
ਠੀਕ ਹੈ।
ਹਾਂਜੀ, ਮੇਰੇ ਨਾਲ ਨਹੀਂ, ਉਹਦੇ ਨਾਲ ਨਹੀਂ, ਮੈਨੂੰ ਨਹੀਂ ਲੱਗਦਾ, ਕਿਉਂਕਿ ਮੁੰਡੇ ਸੀ ਮੂੰਹ ਮਾ ਬੰਨੇ ਹੋਏ ਸੀਗੇ ਵੀਰੇ।
ਸਿਕਿਉਰਿਟੀ ਸੀਗੀ ਨਾਲ ਉਦੋਂ ਕੋਈ ਉਹਦੇ ਨਾਲ? ਠੀਕ
ਯਾਰ ਮਿੰਟ ਹੀ ਇੱਕ ਅੱਧਾ ਲੱਗਾ ਆਹ ਡੈਸ਼ ਕੈਮ ਲੱਗਿਆ, ਤੁਹਾਨੂੰ ਮੈਂ ਕੈਮਰਾ ਦੇ ਦੇਣਾ, ਵੀਡੀਓ ਚਲਾ ਦਿਓ ਨਾਲ, ਪਤਾ ਲੱਗ ਜਾਊਗਾ।
ਠੀਕ
ਇੰਟਰਵਿਊ ਵੀ ਬਾਈ ਮੈਂ ਇਸ ਤੋਂ ਬਾਅਦ ਨਹੀਂ ਸ਼ਾਇਦ ਕਰਨੀ। ਪਤਾ ਕੀ ਗੱਲ ਆ ਵੀਰੇ ਯਾਰ, ਮੈਂ ਆਪਣੇ ਕੰਮ ਵੀ ਕਰਨੇ ਆ, ਫਿਰ ਤਾਂ ਬੰਦਾ ਇਸੇ ਤੇ ਰਹੂਗਾ ਵੀ ਦੱਸ ਦਿਨ।
ਠੀਕ ਹੈ।
ਹੁਣ ਤੁਹਾਡਾ ਚੈਨਲ ਸਾਰੇ ਦੇਖਦੇ ਨੇ, ਮੈਂ ਕਹਿੰਦਾ ਬਾਈ ਜੋ ਹੋਇਆ ਮੈਂ ਸੇਫ ਆ, ਓਕੇ ਆ, ਪ੍ਰਸ਼ਾਸਨ ਜੋ ਕਰੂਗਾ ਵਧੀਆ ਵਾ ਬਸ।
ਠੀਕ ਹੈ। ਰੱਬ ਤੇ ਭਰੋਸਾ ਹੈਗਾ ਜਾਂ ਫਿਰ ਅਦਾਲਤਾਂ ਤੇ ਕਾਨੂੰਨਾਂ ਤੇ ਵੀ ਹੁੰਦਾ, ਪਰ ਇੱਕ ਰੱਬ ਦੀ ਕਚਹਿਰੀ ਵੀ ਹੁੰਦੀ ਹੈ ਕਿ
ਗੁਰੂ ਗ੍ਰੰਥ ਸਾਹਿਬ ਦੇ ਹਾਜ਼ਰ ਨਾਜ਼ਰ ਰਹਿ ਕੇ ਮੰਨਦਾ ਵੀ ਮੈਂ ਕਦੀ ਕਿਸੇ ਦਾ ਹਰਾਮ ਦਾ ਰੁਪਈਆ ਨਹੀਂ ਖਾਧਾ।
ਇਹ ਵੀ ਮੰਨਦੇ ਹੋ ਵੀ ਇਹ ਸਾਰੇ ਪਿੱਛੇ ਜੇ ਰੱਬ ਨੂੰ ਜਵਾਬ ਦੇਣਾ ਵੀ ਇਹਦੇ ਵਿੱਚ ਮੇਰਾ ਕੋਈ ਰੋਲ ਨਹੀਂ ਹੈਗਾ, ਜੇ ਮੈਂ ਇਹ ਸਾਰੀ ਘਟਨਾ ਮੈਂ ਜੋ ਮਤਲਬ ਮੇਰੇ ਤੇ ਹਮਲਾ ਹੋਇਆ?
ਅੱਛਾ, ਵੀ ਮੈਨੂਪਲੇਟ ਨਹੀਂ ਹੈਗਾ।
ਹਾਂ,
ਲੈ ਮੇਰਾ ਕੱਖ ਨਾ ਰਵੇ ਜੇ ਮੈਂ ਕਦੀ ਏਦਾਂ ਸੋਚਿਆ ਵੀ ਹੋਵੇ ਵੀ ਮੈਂ ਆਪਣੇ ਤੇ ਹਮਲਾ ਕਰਾਉਣਾ। ਇੰਨੀ ਗਿਰੀ ਸੋਚ ਨਹੀਂ ਹੈਗੀ ਹਨੀ ਦੀ। ਜੇ ਇੰਨੀ ਗਿਰੀ ਸੋਚ ਤਾਂ ਦੇਸ਼ਾਂ ਦੇਸ਼ਾਂ 'ਚ ਲੋਕ ਪਿਆਰ ਨਾ ਕਰਨ।
ਠੀਕ ਹੈ।
ਇੰਨੀ ਗਿਰੀ ਹੋਈ ਸੋਚ ਨਹੀਂ ਹੈਗੀ ਵੀ ਆਪਣੇ ਕਿਰਪਾਨਾਂ ਮਰਵਾ ਕੇ ਜਾਂ ਫਾਇਰਿੰਗ ਕਰਵਾ ਕੇ ਆਹ ਕੁਛ ਕਰਨਾ। ਅਸੀਂ ਕੋਈ ਚਵਲਾਂ 'ਚ ਗਿਣਤੀ ਥੋੜ੍ਹੀ ਆਉਂਦੇ ਆ, ਸਾਡੇ ਤੇ ਵਧੀਆ ਵਧੀਆ ਚੀਜ਼ਾਂ ਕਰਨ ਦੇ ਟੈਗ ਨੇ। ਆਹ ਚੀਜ਼ਾਂ ਕਰਨੀਆਂ ਵੀ ਤੂੰ ਕਿਰਪਾਨਾਂ ਮਰਵਾ ਦੀ, ਅਸੀਂ ਬਾਅਦ 'ਚ ਸਿਕਿਉਰਿਟੀ ਲੈ ਲਾਂਗੇ, ਤਾਂ ਪਹਿਲਾਂ ਹੀ ਲਈ ਫਿਰਦਾ ਨਾਲ ਆਪਣੀ।
ਠੀਕ
ਸਗੋਂ ਮੇਰੀ ਗੱਲ ਸੁਣੋ, ਜਿਹਨੂੰ ਸਿਕਿਉਰਿਟੀ ਚਾਹੀਦੀ ਉਹ ਆਪਣੀ ਪੇਡ ਰੱਖੇ। ਮੈਂ ਕਹਿੰਦਾ ਪੁਲਿਸ ਦੇਵੇ, ਪੁਲਿਸ ਚਾਰਜ ਕਰੇ।
ਜੀ,
ਤੇਰਾ ਸਿਸਟਮ ਹੈਗਾ ਵੀ ਤੂੰ 3-4 ਲੱਖ ਕਮਾਉਣਾ, ਤੂੰ ਡਰਦਾ ਨਾ, ਮਤਲਬ ਤੈਨੂੰ ਥ੍ਰੈਟ ਹੈ ਤਾਂ ਤੂੰ ਪੇ ਕਰ, ਸਿਕਿਉਰਿਟੀ ਲੈ ਆਪਣਾ 50,000 ਰੁਪਏ ਪੇ ਕਰ, 40,000 ਜਿੰਨਾ ਵੀ ਪੁਲਿਸ ਕਹਿੰਦੀ ਹੈ ਪੇ ਕਰ, ਪੁਲਿਸ ਮੁਲਾਜ਼ਮ ਲੈ ਲੈ, ਨਹੀਂ ਤਾਂ ਪ੍ਰਾਈਵੇਟ ਲੈ ਲੈ।
ਬਿਲਕੁਲ, ਠੀਕ ਹੈ। ਨਹੀਂ, ਪਰ ਭਾਈ ਲੋਕ ਕਿਵੇਂ ਮੰਨਣ ਵੀ ਇਹ ਜਿਹੜੀ ਗੇਮ ਆ, ਕਿਉਂਕਿ ਲੋਕ ਤੁਹਾਨੂੰ ਵੀ ਪਤਾ ਵੀ ਤੀਜੇ ਦਿਨ ਜਦੋਂ ਹਮਲੇ ਹੁੰਦੇ ਨੇ, ਤੀਜੇ ਦਿਨ ਲੜਾਈਆਂ ਹੁੰਦੀਆਂ ਨੇ, ਤਾਂ ਜਿਹੜੇ ਤੁਹਾਡੇ ਨਾਲ ਜੁੜੇ ਨੇ ਉਹਨਾਂ ਨੂੰ ਵੀ ਇਹ ਲੱਗਦਾ ਵੀ ਇਹ ਤਾਂ ਤੀਜੇ ਦਿਨ ਹੀ ਚੱਲ ਪੈਂਦਾ ਕੰਮ।
ਪਰ ਫ੍ਰੀ 'ਚ ਨਹੀਂ ਗੇਮ, ਫ੍ਰੀ 'ਚ ਨਹੀਂ ਕਿਸੇ ਨੂੰ ਮਿਲਣੇ। ਇਹ ਤਾਂ ਹੁਣ ਮੈਨੂੰ ਵੀ ਲੱਗਣ ਲੱਗ ਪਿਆ ਵੀ ਜ਼ਿਆਦਾ ਹੀ ਹੋਣ ਲੱਗ ਪਿਆ, ਵੀ ਕਦੇ ਕੇਰਾਂ ਹੀ ਖਤਮ ਕਰ ਲਈਏ ਫਿਰ। ਹੁਣ ਜੇ ਪ੍ਰਸ਼ਾਸਨ ਨਹੀਂ ਕੁਝ ਕਰੂਗਾ ਫਿਰ ਦੇਖਾਂਗੇ ਭਾਈ, ਹੋਰ ਕੀ ਕਰਾਂਗੇ ਦੱਸ ਤੂੰ।
ਨਹੀਂ, ਕੀ ਕੀ ਹੈ, ਤੁਸੀਂ ਇਹ ਕੈਮਰੇ ਤੇ ਲਾਸਟ ਸਵਾਲ ਹੈ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਕਹਿੰਦੇ ਹੋ ਵੀ ਹੁਣ ਆਪ ਦੇਖਾਂਗੇ, ਇਹ ਕਰਾਂਗੇ, ਕੀ ਤੁਹਾਡੇ ਮਨ ਦੇ ਵਿੱਚ ਆ?
ਅੱਛਾ ਫਿਰ ਹੁਣ ਇਹ ਤਾਂ ਕੁੱਟ ਖਾ ਲਈਏ ਚਾਵਲ ਤੋਂ, ਇਹ ਤੋਂ ਗੇੜੇ ਕਢਵਾ ਲਈਏ ਆਪਣੇ ਭਰਾਵਾਂ ਭੈਣਾਂ ਦੇ ਉੱਤੇ ਜੀ, ਗੱਡੀਆਂ ਘੁਮਾ ਲਈਏ।
ਨਹੀਂ, ਫੇਰ ਤੁਹਾਡਾ ਕੀ ਫੈਸਲਾ?
ਸਾਡਾ ਭਰਾ ਜਾਂਦਾ ਹੁੰਦਾ, ਸਾਡਾ ਭਰਾ ਜਾਂਦਾ ਹੁੰਦਾ ਵੀਡੀਓ ਬਣਾਉਣ ਲੱਗ ਜਾਂਦਾ, ਬਾਈ ਜਾਂਦਾ ਹੁੰਦਾ ਵੀਡੀਓ ਬਣਾਉਣ ਲੱਗ ਜਾਂਦਾ, ਕੋਈ ਹੋਰ ਵਰਕਰ ਜਾਂਦੇ ਹੁੰਦੇ ਨੇ ਉਹਨਾਂ ਨਾਲ ਗੱਡੀ ਲਾ। ਇਹਦੇ ਕੋਲ ਹਰਕਤਾਂ ਹੀ ਆਹੀ ਨੇ।
ਠੀਕ
ਮੈਂ ਕਦੀ ਉਹਦੇ ਵਰਕਰ ਬਾਰੇ ਬੋਲਿਆ? ਮੇਰੇ ਕੋਲ ਟਾਈਮ ਹੀ ਨਹੀਂ ਬਾਈ ਉਹਦੇ ਵਾਸਤੇ।
ਠੀਕ ਹੈ।
ਪਰ ਮੈਨੂੰ ਪ੍ਰਸ਼ਾਸਨ ਦੇ ਡੀਐਸਪੀ ਹਿਮੰਤ ਸ਼ਰਮਾ ਜੀ ਤੇ ਸਾਡੇ ਐਸਐਸਪੀ ਜੋਤੀ ਯਾਦਵ ਜੀ, ਜੋ ਕਿ ਬਹੁਤ ਵਧੀਆ ਅਗਵਾਈ 'ਚ ਨਸ਼ਿਆਂ ਦੇ ਵਿਰੁੱਧ ਵੀ ਉਹਨਾਂ ਨੇ ਕੀਤਾ, ਸਾਡੇ ਐਸਐਚਓ ਸਾਹਿਬ ਆਪਣੇ ਆਕਾਸ਼ ਦੱਤ ਜੀ ਘੈਂਟ ਚੱਲਦੇ ਪਏ ਨੇ, ਵਧੀਆ ਨੇ, ਉਹਨਾਂ ਨੂੰ ਪਤਾ ਕੌਣ ਜੈਨੂਅਨ ਆ ਕੌਣ ਨਹੀਂ ਹੈਗਾ। ਸੋ ਜਿਵੇਂ ਉਹ ਕਰਨਗੇ ਸਾਨੂੰ ਅਸੈਪਟ ਆ।
ਤੇ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਕੋਈ ਪਰਚਾ ਜਾਂ ਕੁਝ ਹੋਰ?
ਪਰਚਾ ਦਰਜ ਹੋ ਰਿਹਾ, ਰਾਤ ਅਸੀਂ ਪਾਇਆ ਸੀਗਾ। ਕਰ ਰਹੀ ਪੁਲਿਸ ਆਪਣੀ ਕਾਰਵਾਈ, ਉਹਨਾਂ ਨੇ ਵੈਰੀਫਾਈ ਕਰਕੇ ਆਪਣੀ ਡਿਟੇਲ ਕਰਨੀ ਵੀ ਕਿਤੇ ਇਹ ਵੀ ਸਿਕਿਉਰਿਟੀ ਲੈਣ ਦਾ ਮਾਰਾ ਨਾ ਕਰਦਾ ਵੀ, ਕਿਉਂਕਿ ਪੁਲਿਸ ਨੇ ਹਰੇਕ ਐਂਗਲ ਤੋਂ ਆਪਣਾ ਦੇਖਣਾ।
ਠੀਕ ਹੈ
ਸੋ ਉਹ ਦੇਖ ਲੈਣ, ਉਸ ਤੋਂ ਬਾਅਦ ਉਹ ਪਰਚਾ ਦਰਜ ਕਰ ਦੇਣਾ।
ਇਹ ਕੱਲ੍ਹ ਰਾਤ ਸਾਡੇ ਕੋਲ ਇੱਕ ਕੰਪਲੇਂਟ ਆਈ ਸੀਗੀ। Honey Sethi ਜੋ ਸੋਸ਼ਲ ਮੀਡੀਆ ਇਨਫਲੂਐਂਸਰ ਹੈ ਤੇ ਸ਼ੂਜ਼ ਦਾ ਕੰਮ ਕਰਦਾ ਇੱਥੇ, ਉਹ ਰਾਤ ਜਦੋਂ ਆਪਣੇ ਦੁਕਾਨ ਤੋਂ ਆਪਣੇ ਘਰ ਜਾ ਰਿਹਾ ਸੀਗਾ ਤਾਂ ਰਸਤੇ ਵਿੱਚ ਇੱਕ ਸਕਾਰਪੀਓ ਗੱਡੀ ਸੀ ਜਿਸ 'ਚ ਪੰਜ ਛੇ ਅਨਆਇਡੈਂਟੀਫਾਈਡ ਪਰਸਨ ਸੀਗੇ।
ਜੀ। ਜੀ।
ਉਹਨਾਂ ਨੇ ਗੱਡੀ ਰੋਕੀ ਹੈ ਤੇ ਗੱਡੀ ਰੋਕ ਕੇ ਤਲਵਾਰਾਂ ਨਾਲ ਉਹਦੀ ਗੱਡੀ 'ਤੇ ਹਮਲਾ ਕੀਤਾ, Honey Sethi ਦੀ ਗੱਡੀ।
ਹੁਣ ਇਸ ਤੇ ਕੀ ਕਾਰਵਾਈ ਆ ਜਾਂ Honey Sethi ਦੇ ਬਿਆਨ ਤੁਸੀਂ ਲੈ ਲਏ ਨੇ?
Honey Sethi ਦੀ ਸਟੇਟਮੈਂਟ ਰਿਕਾਰਡ ਕਰ ਲਈ ਹੈ ਤੇ ਉਹਦੀ ਸਟੇਟਮੈਂਟ ਦੇ ਬੇਸ ਤੇ ਜੋ ਰੈਲੇਵੈਂਟ ਸੈਕਸ਼ਨ ਹੈ ਉਹਨਾਂ 'ਚ ਅਸੀਂ FIR register ਕਰ ਰਹੇ ਹਾਂ ਤੇ ਅੱਗੇ ਜਿਹੜੀ ਤਫਤੀਸ਼ ਹੈ ਉਹ ਸ਼ੁਰੂ ਕਰ ਰਹੇ ਹਾਂ।
ਅੱਛਾ, ਹੁਣ ਉਹ Honey Sethi ਦੇ ਬਿਆਨਾਂ ਤੋਂ ਕੀ ਲੱਗਦਾ? ਕਿਉਂਕਿ ਮੈਂ Honey Sethi ਦੇ ਨਾਲ ਵੀ ਅਸੀਂ ਇੰਟਰਵਿਊ ਕੀਤਾ ਤਾਂ ਉਹ ਕਹਿੰਦੇ ਨੇ ਕਿ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਕਿਉਂਕਿ ਸਿਕਿਉਰਿਟੀ ਰੀਜ਼ਨ। ਲੱਗਦਾ ਕਿ ਉਹਨਾਂ ਨੂੰ ਅੱਗੇ ਸਿਕਿਉਰਿਟੀ ਵਗੈਰਾ ਜਾਂ ਇਸ ਤਰ੍ਹਾਂ ਦੇ ਜਿਹੜੇ ਲਗਾਤਾਰ ਉਹਨਾਂ ਨੂੰ ਥ੍ਰੈਟ ਮਿਲ ਰਹੇ ਨੇ ਜਾਂ ਉਹਨਾਂ ਦੇ ਨਾਲ ਜਿਹੜਾ ਹਾਰਮਫੁਲ ਹੋ ਰਿਹਾ ਸੀ?
ਨਹੀਂ, ਪੁਲਿਸ ਪਾਬੰਦ ਹੈ ਜੀ ਹਰ ਬੰਦੇ ਨੂੰ ਸਿਕਿਉਰ ਮਾਹੌਲ ਦੇਣ ਵਿੱਚ ਤੇ ਇਹਦੇ ਵਿੱਚ ਅਸੀਂ ਹਰ ਪਹਿਲੂ ਤੋਂ ਜਿਹੜੀ ਤਫਤੀਸ਼ ਕਰਾਂਗੇ, ਜੇ ਬਣਦਾ ਹੋਇਆ ਤਾਂ ਉਹਨਾਂ ਨੂੰ ਜੋ ਨੈਸੈਸਿਟੀ ਹੋਈ ਉਹ ਪ੍ਰੋਵਾਈਡ ਕਰਾਇਆ ਜਾਏਗੀ।
ਲੱਗਦਾ ਨਹੀਂ ਹੈਗਾ ਸਰ, ਜਿਹੜੀ ਕਾਨੂੰਨ ਦੀ ਵਿਵਸਥਾ ਹੈਗੀ ਆ ਉਹਦੇ ਵਿੱਚ ਕਿਤੇ ਨਾ ਕਿਤੇ ਸਾਰੀਆਂ ਚੀਜ਼ਾਂ ਰੁਕਾਵਟ ਪਾਉਂਦੀਆਂ ਨੇ ਜਾਂ ਲੋਕਾਂ ਦੇ ਵਿੱਚ ਇਸ ਤਰ੍ਹਾਂ ਦਾ ਡਰ ਦਾ ਮਾਹੌਲ ਹੋ ਜਾਂਦਾ ਜਦੋਂ ਇੱਕ ਬੰਦਾ ਜਿਹੜਾ ਕਾਰੋਬਾਰੀ ਹੈ, ਜਿਹੜਾ ਕੰਮ ਕਰਦਾ, ਉਹ ਜਿਹਦੀ ਇਸ ਤਰ੍ਹਾਂ ਦੀ ਜ਼ਿੰਦਗੀ ਦੇ ਵਿੱਚ ਉਥਲ-ਪੁਥਲ ਹੁੰਦੀ ਹੈ, ਹਮਲੇ ਹੁੰਦੇ ਨੇ?
ਨਹੀਂ, ਦੇਖੋ, ਪ੍ਰੋਪਰ ਇਨਵੈਸਟੀਗੇਸ਼ਨ ਕੀਤੇ ਬਿਨਾਂ ਇਨੀਸ਼ੀਅਲੀ ਇਸ ਚੀਜ਼ 'ਤੇ ਕੋਈ ਕਮੈਂਟ ਕਰਨਾ ਇਹ ਚੀਜ਼ ਸਹੀ ਨਹੀਂ ਹੋਏਗੀ। ਪਹਿਲਾਂ ਇਸ ਚੀਜ਼ ਨੂੰ ਪੂਰਾ ਅਸੀਂ ਇਨਵੈਸਟੀਗੇਟ ਕਰਾਂਗੇ ਕਿ ਐਕਚੁਅਲ ਵਿੱਚ ਇਹ ਮੈਟਰ ਹੈ ਕੀ ਹੈ। ਜਸਟ ਹਾਲੇ ਇਨੀਸ਼ੀਅਲ ਸਾਡੇ ਕੋਲ ਕੰਪਲੇਂਟ ਹੀ ਆਈ ਹੈ। ਪ੍ਰੋਪਰ ਇਨਵੈਸਟੀਗੇਟ ਕਰਕੇ ਜੇ ਕਿਸੇ ਬੰਦੇ ਨੇ ਜਿਸ ਨੇ ਵੀ ਇਹ ਚੀਜ਼ ਕੀਤੀ ਹੋਈ, ਉਹਨਾਂ ਨੂੰ ਅਸੀਂ ਜੋ ਬਣਦੀ ਸਜ਼ਾ ਉਹ ਦਵਾਵਾਂਗੇ ਜੀ।
ਆਖਰੀ ਸਵਾਲ ਹੈ ਸਰ, ਜਿਹੜੇ ਵਿੱਚ ਉਹਨਾਂ ਨੇ ਨਾਮ ਲਏ ਨੇ ਜਾਂ ਪ੍ਰਿੰਕਲ ਲੁਧਿਆਣਾ ਜਾਂ ਹੋਰ, ਜਾਂ ਫਿਰ ਲੱਗਦਾ ਹੈਗਾ ਉਸ ਐਂਗਲ ਤੋਂ ਵੀ ਜਾਂਚ ਕੀਤੀ ਜਾ ਰਹੀ ਹੈ?
ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਕਿ ਹਰ ਇੱਕ ਐਂਗਲ ਨੂੰ ਧਿਆਨ ਵਿੱਚ ਰੱਖਦੇ ਹੋਏ ਜਿਹੜੀ ਇਹਦੀ ਇਨਵੈਸਟੀਗੇਸ਼ਨ ਕੀਤੀ ਜਾਏਗੀ।
ਠੀਕ।